ਮੁੱਲਾ ਖੱਤਰੀ ਦੀ ਜਦੋਂ ਘਰਵਾਲੀ ਨੇ ਵੇਖਿਆ ਕਿ ਉਹ ਖਤਮ ਹੋ ਗਿਆ ਹੈ ਤੇ ਉਹ ਬੜਾ ਹੀ ਰੋਈ ਤੇ ਆਪਣੀ ਕੀਤੀ ਤੇ ਬੜਾ ਪਛਤਾਈ ਤੇ ਲੋਕਾਂ ਨੂੰ ਇਕੱਠਾ ਕਰਕੇ ਉਹ ਮੁੱਲਾ ਖੱਤਰੀ ਦੇ ਸਰੀਰ ਨੂੰ ਲੈ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਪਹੁੰਚੀ। ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਕੀਤੀ ਕਿ ਇਹਨਾਂ ਨੂੰ ਬਖਸ਼ ਲਵੋ, ਸਾਡੇ ਕੋਲੋਂ ਬੜੀ ਵੱਡੀ ਗਲਤੀ ਹੋ ਗਈ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਖਿਆ, ਜਿਉਣਾ ਝੂਠ ਹੈ, ਮਰਨਾ ਸੱਚ ਹੈ। ਮੁੱਲਾ ਖੱਤਰੀ ਹੁਣ ਜੂਨਾਂ ਵਿੱਚ ਪੈ ਗਿਆ ਹੈ। ਹਾਂ, ਦਸਵੇਂ ਜਾਮੇ ਵਿੱਚ ਅਸੀਂ ਇਹਨੂੰ ਬਖਸ਼ ਲਾਂਗੇ। ਗੁਰੂ ਗੋਬਿੰਦ ਸਿੰਘ ਜੀ ਜਦੋਂ ਨਾਂਦੇੜ ਦੀ ਧਰਤੀ ਤੇ ਆਏ ਸਨ ਤੇ ਉੱਥੇ ਇੱਕ ਬੜਾ ਵੱਡਾ ਜੰਗਲ ਸੀ। ਉੱਥੇ ਉਹਨਾਂ ਨੇ ਇੱਕ ਖਰਗੋਸ਼ ਦਾ ਸ਼ਿਕਾਰ ਕੀਤਾ ਤੇ ਜਦੋਂ ਉਹਨਾਂ ਨੇ ਉਹਦਾ ਸ਼ਿਕਾਰ ਕੀਤਾ, ਤੀਰ ਮਾਰਿਆ ਤੇ ਉਹਦੇ ਵਿੱਚੋਂ ਰੂਹ ਨਿਕਲੀ, ਉਹ ਮੁੱਲਾ ਖੱਤਰੀ ਦੀ ਸੀ ਤੇ ਹੁਣ ਉਹਨੂੰ ਮੁਕਤੀ ਮਿਲ ਗਈ ਸੀ ਤੇ ਉੱਥੇ ਹੁਣ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਹੈ।